Nabha ਨੇੜਲੇ ਬੀੜ ਦੁਸਾਂਝ ਸਥਿਤ ਪੀਰ ਬਾਬਾ ਨੌ ਗਜਾ ਨੇੜੇ ਇੱਕ ਸੜਕ ਹਾਦਸੇ ਦੌਰਾਨ ਮਾਂ ਧੀ ਦੀ ਮੌਤ ਹੋ ਗਈ। ਇਹ ਪਰਿਵਾਰ ਆਪਣੇ ਰਿਸ਼ਤੇਦਾਰ ਨੂੰ ਲੈਣ ਲਈ ਜਾ ਰਿਹਾ ਸੀ, ਜੋ ਸਪੇਨ ਤੋਂ ਆ ਰਿਹਾ ਸੀ। ਰਾਸਤੇ ਵਿੱਚ ਇਹਨਾਂ ਨਾਲ ਇਹ ਭਾਣਾ ਵਰਤ ਗਿਆ। ਮ੍ਰਿਤਕ ਅਮਨਪ੍ਰੀਤ ਕੌਰ ਅਤੇ ਉਸਦਾ ਪਤੀ ਅਮਰ ਸਿੰਘ ਆਪਣੇ ਭਰਾ ਨੂੰ ਲੈਣ ਲਈ ਰਾਜਪੁਰਾ ਜਾ ਰਹੇ ਸੀ ਕਿ ਪੀਰ ਬਾਬਾ ਨੌ ਗਜ ਬੀੜ ਦੁਸਾਂਝ ਵਿਖੇ ਇਹ ਹਾਦਸਾ ਵਾਪਰ ਗਿਆ। ਅਮਨਪ੍ਰੀਤ ਕੌਰ ਅਤੇ ਬੇਟੀ ਅਰਜੋਈ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ, ਜਦੋਂ ਕਿ ਉਹਨਾਂ ਦੀ ਭਤੀਜੀ ਜ਼ਖਮੀ ਹੋਈ ਹੈ। ਇਸ ਮੌਕੇ ਤੇ ਇੱਕ ਸੌ ਅੱਠ ਐਂਬੂਲੈਂਸ ਦੇ ਡਰਾਈਵਰ ਅਤੇ ਸਰਕਾਰੀ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਸੜਕ ਹਾਦਸੇ ਦੌਰਾਨ ਪੰਜ ਵਿਅਕਤੀ ਆਏ ਹਨ, ਜਿਨ੍ਹਾਂ ਦੇ ਵਿੱਚੋਂ ਮਾਂ ਧੀ ਦੀ ਮੌਤ ਹੋ ਚੁੱਕੀ ਹੈ ਅਤੇ ਤਿੰਨ ਫੱਟੜ ਹਨ।
ਮੇਰਾ ਨਾਮ ਰਮਨਜੀਤ ਆ।
ਅੱਛਾ ਜੀ, ਕਿੱਥੋਂ ਆ ਰਹੇ ਸੀਗੇ?
ਅਸੀਂ ਮੂਲੇ ਬੱਦੇ ਤੋਂ।
ਅੱਛਾ, ਕਿੱਥੇ ਜਾ ਰਹੇ ਸੀਗੇ?
ਅਸੀਂ ਰਾਜਪੁਰੇ ਹਸਬੈਂਡ ਨੂੰ ਲੈਣ ਚੱਲੇ ਸੀ।
ਅੱਛਾ, ਉਹ ਕਿੱਥੋਂ ਆ ਰਹੇ ਸੀ?
ਉਹ ਸਪੇਨ ਤੋਂ ਆਉਂਦੇ ਪਏ ਸਨ।
ਅੱਛਾ ਜੀ, ਇਹ ਐਕਸੀਡੈਂਟ ਕਿੱਥੇ ਹੋਇਆ?
ਪ- ਪਤਾ ਨਹੀਂ ਕਿੱਥੇ ਹੋਇਆ ਸੀ।
ਅੱਛਾ,
ਦੂਜੀ ਗੱਡੀ ਸੀ ਤੁਹਾਡੇ ਕੋਲ, ਕਾਰ 'ਚ ਸੀ ਤੁਸੀਂ ਤੇ ਸਾਹਮਣੇ ਵੀ ਕਾਰ ਲੱਗੀ ਹੈ।
ਹਾਂਜੀ ਹਾਂਜੀ ਅਸੀਂ ਜਾਂਦੇ ਪਏ ਸੀ, ਉੱਧਰੋਂ ਜਿਹੜੀ ਆਉਂਦੀ ਪਈ ਨਾ, ਉਹਨੇ ਇੱਕਦਮ ਹੀ ਕੱਟ ਮਾਰਤਾ ਏ।
ਇੱਕ ਮਿੰਟ। ਅੱਛਾ, ਤੁਹਾਡੇ ਨਾਲ ਕੌਣ ਕੌਣ ਸੀਗੇ?
ਮੈਂ ਸੀ, ਮੇਰੀ ਬੇਟੀ ਸੀ, ਮੇਰੀ ਦਰਾਣੀ ਸੀ, ਦਿਓਰ ਸੀ, ਉਹਦੀ ਬੇਟੀ ਸੀ।
ਅੱਛਾ ਜੀ, ਇਹ ਡੈਥ ਕਿਹਦੀ ਕਿਹਦੀ ਹੋਈ ਹੈ, ਲੱਗਿਆ ਕੁਛ ਪਤਾ?
ਦਰਾਣੀ ਦੀ ਤੇ ਉਹਦੀ ਬੇਟੀ ਦੀ।
ਅੱਛਾ ਜੀ, ਕੀ ਨਾਮ ਕੀ ਹੈ ਦੋਨਾਂ ਦਾ?
ਉਹਦਾ ਨਾਮ ਅਮਨਪ੍ਰੀਤ ਅਤੇ ਅਰਜੋਈ। ਬੇਟੀ ਬੇਟੀ ਦਾ ਨਾਮ ਅਰਜੋਈ ਹੈ।
ਬੱਚੀ ਦਾ ਨਾਮ? ਅੱਛਾ। ਅੱਛਾ ਜੀ, ਉਹਨਾਂ ਦਾ ਕਿੰਨੀ ਕੁ- ਬੱਚੀ ਦੀ ਕਿੰਨੀ ਕੁ ਉਮਰ ਆ?
ਸਾਢੇ ਤਿੰਨ ਮਹੀਨਿਆਂ ਦੀ ਹੈ।
ਅੱਛਾ।
ਸਾਢੇ ਤਿੰਨ, ਬਹੁਤ ਛੋਟੀ ਹੈ ਨਾ।
ਮਹੀਨਿਆਂ ਦੀ।
ਕੀ ਨਾਮ ਆ ਤੁਹਾਡਾ?
ਵੀਰੇ ਜਸਵਿੰਦਰ ਸਿੰਘ ਆ ਵੀਰੇ।
ਅੱਛਾ, ਕ- ਕੀ ਕੰਮ ਕਰਦੇ?
ਵੀਰੇ ਗੱਡੀ ਚਲਾਉਣਾ ਇੱਕ ਸੌ ਅੱਠ ਐਂਬੂਲੈਂਸ।
ਅੱਛਾ, ਐਕਸੀਡੈਂਟ ਕਿਵੇਂ ਹੋਇਆ, ਤੁਹਾਨੂੰ ਕਿਵੇਂ ਪਤਾ?
ਰੱਖੜੇ ਰੋਟੀ ਆ ਵੀਰੇ ਆਪਣੀ, ਤੇ ਐਕਸੀਡੈਂਟ ਨੂੰ ਕਾਲ ਪਈ ਆ ਤੇ ਉੱਥੇ ਰੋਡ ਤੇ ਐਕਸੀਡੈਂਟ ਹੋਇਆ।
ਹੂੰ।
ਸਵਿਫਟ ਗੱਡੀ ਸੀ ਦੋਨਾਂ ਦੀ, ਇਹਨਾਂ ਦੀ ਵੀ ਉਹਨਾਂ ਦੀ, ਇਕੱਠੇ ਟੱਕਰ ਹੋਈ ਗੱਡੀਆਂ ਦੀ।
ਹੂੰ। ਅੱਛਾ, ਕਿੱਥੇ ਹੋਇਆ, ਕਿੱਥੇ ਗਾ ਇਹ?
ਇਹ ਨੌ ਵਜੇ ਪੀਰ ਆ ਵੀਰੇ, ਆਪਣੇ ਰੋਟੀ ਪੁਲ ਤੋਂ ਜੋੜੇ ਪੁਲ ਜਾਂਦੇ ਆ ਨਾ ਆਪਾਂ ਰੋਡ ਤੇ, ਉਹਦੇ ਨੌ ਵਜੇ ਪੀਰ ਆਉਂਦਾ, ਉਹਦੇ ਉੱਪਰ ਮੋੜ ਤੇ ਐਕਸੀਡੈਂਟ ਹੋਇਆ ਇਹਨਾਂ ਦਾ।
ਹੂੰ। ਅੱਛਾ, ਕਿਹਦੀ ਕਿਹਦੀ ਡੈਥ ਹੋ ਗਈ, ਕੋਈ ਲੱਗਿਆ ਪਤਾ?
ਇਹ ਵੀਰੇ ਇਹਨਾਂ ਇਹਨਾਂ ਦੀ ਮਤਲਬ ਇਹਦੇ ਤੋਂ ਗੱਡੀ ਲਾਉਣ ਤੇ ਮੋੜਾ ਮਤਲਬ ਸਲੇਮਪੁਰ ਤੋਂ ਪਿੰਡ ਤੋਂ ਸਾਈਡ ਹੈਗੇ ਨੇ ਪਿੰਡ ਬੰਦੇ।
ਹੂੰ।
ਇਹਨਾਂ ਦੀ ਮਿਸਿਜ਼ ਦੀ ਡੈਥ ਹੋਈ ਤੇ ਬੱਚੇ ਦੀ, ਤਿੰਨ ਮਹੀਨੇ ਦਾ ਬੱਚਾ ਸੀ, ਗੁੱਡੀਆ ਸੀ, ਡੈਥ ਹੋ ਗਈ।
ਅੱਛਾ ਅੱਛਾ ਜੀ। ਇਹ ਦੂਜੀ ਗੱਡੀ ਵਾਲੇ?
ਉਹ ਗੱਡੀ ਵੀਰੇ ਸਰਦਾਰ ਦਾ ਮੁੰਡਾ ਸੀ ਉਹ, ਉਹ ਠੀਕ ਠਾਕ ਸੀ ਵੈਸੇ, ਉਹਨੇ ਵਿੱਚ ਮਾਰੀ ਉਹਨੂੰ।
ਹੂੰ। ਅੱਛਾ, ਤੁਸੀਂ ਹੁਣ ਦੋ ਡੈਡ ਬੋਡੀ ਲੈ ਕੇ ਆਏ?
ਨਹੀਂ, ਡੈੱਡ ਬੋਡੀ ਅਸੀਂ ਤਾਂ ਵੈਸੇ ਠੀਕ ਠਾਕ ਸੀ ਵੈਸੇ ਤਾਂ। ਇੱਕ ਜਿਹੜਾ ਬੱਚਾ ਲੈ ਕੇ ਆਇਆ, ਇੱਕ ਬੱਚਾ ਲੈ ਕੇ ਆਇਆ ਤੇ ਦੋ ਪੇਸ਼ੈਂਟ ਅੰਦਰ ਨੇ, ਉਹ ਲੈ ਕੇ ਆਇਆ।
ਹਾਂ, ਉਰੇ ਹਾਂ। ਅੱਛਾ, ਉਰੇ ਆ ਕੇ ਡੈਥ ਹੋਈ?
ਹਾਂ, ਇੱਕ ਗੱਡੀ ਜਿਹੜੀ ਜਿਹਦੀ ਡੈਥ ਹੋਈ ਆ ਉਹ ਪ੍ਰਾਈਵੇਟ ਗੱਡੀ ਸੀ, ਉਹ ਗੱਡੀ ਪ੍ਰਾਈਵੇਟ ਬੰਦੇ ਚੱਕ ਕੇ ਲੈ ਕੇ ਆਏ ਨੇ, ਸਭ ਤੋਂ ਪਹਿਲਾਂ ਚੱਕ ਕੇ ਲਿਆਏ ਸੀ, ਅਸੀਂ ਰਸਤੇ 'ਚ ਲੈ ਕੇ ਆਏ ਹਾਂ।
ਹੂੰ। ਅੱਛਾ।
एक अभी हमारे पास सवा पाँच सवा छः बजे से आए हैं, पांच पेशेंट आए हैं, आर एस ए एक्सीडेंट हुआ है इनका।
हम्म।
अ, ये नौ गज्जा पीर के पास रोटी जोड़ी पुल रोड पे।
हम्म।
तो इनमें से जो सा ड्राइवर है वो तो ठीक है, इनमें से दो पेशेंट तो ठीक है और एक को हमने दस साल की बच्ची थी अवनीत कौर, उसको हमने रेफर किया, उसके सिर में चोट थी सिटी हेड के लिए।
हम्म। हम्म।
और दो ब्रॉट डेड आए थे, माँ और बेटे।
हम्म।
माँ और एक है अमनप्रीत है, वो तीस साल की, और वो एक है अर्जोई, वो तीन महीने की बच्ची थी।
उनके नाम क्या है? ਹੂੰ।
दोनों ब्रॉट डेड आए थे हमारे पास।
वो दोनों माँ बेटी हैं?
हाँ।
ਠੀਕ।
अच्छा।
ਬਾਕੀ ਇੰਜਰਡ ਕਿੰਨੇ ਨੇ ਆਏ ਜਿਹੜੇ?
टोटल पाँच हैं इंजरी, दो ब्रॉट डेड और तीन इंजरी, एक उनमें से रेफर किया।
ਪਤਾ ਕਿ ਲੱਗਿਆ ਜੀ ਐਕਸੀਡੈਂਟ ਕਿਵੇਂ ਹੋਇਆ ਇਹ?
ये तो अभी कह रहे हैं कोई ऑपोजिट पार्टी वालों को भी चोट आई है, कह रहे हैं
ਹੂੰ।
उनमें से कोई नहीं एडमिट हुआ आगे?
वो भी सीधा पटियाला गए। वो यहाँ नहीं आए, वो पटियाला चले गए।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।